ਫਰੀਦਕੋਟ ਪੁਲਿਸ ਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿੰਮ ਚਲਾਈ ਗਈ ਆ ਇਹਦੇ ਵਿੱਚ ਸਾਡੇ ਐਸਐਸਪੀ ਮੈਮ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਉਹਨਾਂ ਦੀ ਰੈਮ ਆਈ ਹੈ ਜਿਹੜੇ ਐਸਪੀਡੀ ਸੰਦੀਪ ਕੁਮਾਰ ਡੀਐਸਪੀ ਡੀ ਅਰੁਣ ਮੁੰਡਨ ਤੇ ਇੰਸਪੈਕਟਰ ਸੀਆਈਏ ਦੀਆਂ ਟੀਮਾਂ ਜਿਹੜੀਆਂ ਇਲਾਕੇ ਵਿੱਚ ਗਸ਼ਟ ਕਰ ਰਹੀਆਂ ਗਸ਼ਟ ਰਾਨ ਇੱਕ ਛੱਕੀ ਜਿਹੜੀ ਕਾਰ ਆ ਜਿਹੜੀ ਉਹ ਮਿਲੀ ਜਿਹਨੂੰ ਰਾਉਂਡ ਅਪ ਕਰਕੇ ਜਦੋਂ ਉਹਨੂੰ ਚੈੱਕ ਕੀਤਾ ਗਿਆ ਤਾਂ ਉਸ ਦੇ ਵਿੱਚੋਂ 60 ਕਿਲੋ ਜਿਹੜੀ ਹੈਗੀ ਚੂਰਾ ਪੋਸ ਜਿਹੜਾ ਬਰਾਮਤ ਹੋਇਆ ਜਦੋਂ ਉਹਨਾਂ ਨੂੰ ਰੂਟੀਨ 'ਚ ਪੁੱਛ ਕੇ ਸੀ ਉਹਨਾਂ ਦੋਨਾਂ ਦੀ ਕੀਤੀ ਗਈ ਤੇ ਉਹ ਦੋਨੋਂ ਸਕੇ ਭਰਾ ਜਿਹੜੇ ਹੈਗੇ ਤਲਵਿੰਦਰ ਸਿੰਘ ਉਰਫ ਪਿੰਦੀ ਅਮਨਦੀਪ ਸਿੰਘ ਉਰਫ ਅਮਨਾ ਵਾਸੀ ਬਠਿੰਡਾ ਵਜੋਂ ਹੋਈ ਦੋਨਾਂ ਦੇ ਖਿਲਾਫ ਹੀ ਮੁਕਦਮੇ ਦਰਜ ਆਲਰੇਡੀ ਜਿਹੜੇ ਅਮਨਦੀਪ ਹੈਗਾ ਇਹਦੇ ਖਿਲਾਫ 5 ਮੁਕਦਮੇ ਜਿਹੜੇ ਹੈਗੇ ਐਨ ਡੀ ਦੇ ਦਰਜ ਹੈਗੇ ਇਨਾਂ ਕੋਲੋਂ ਜਿਹੜੀ ਇੱਕ ਕਾਰ ਜਿਹੜੀ I20 ਜਿਹੜੀ ਉਹ ਕਬਜ਼ੇ ਵਿੱਚ ਲਈ ਗਈ। ਉਹ ਪੁਸ਼ਕਿਸ਼ ਕਰਨ ਤੋਂ ਬਾਅਦ ਜਿਹੜੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਆ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਆ। ਇਹਨਾਂ ਤੋਂ ਰਿਮਾਈਂਡ ਲੈ ਕੇ ਫਿਰ ਅਗਲੀ ਕਾਰਵਾਈ ਜਿਹੜੀ ਕੀਤੀ ਜਾਊਗੀ।